ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ, ਤੁਸੀਂ ਸਾਰੇ ਪਿੱਛੇ ਨੌਜਵਾਨਾਂ ਨੂੰ ਝਾਤੀ ਮਾਰ ਕੇ ਦੇਖੋ ਜੀ, ਅੱਗੇ ਕਿਸੇ ਨੇ ਮੁੰਡੇ ਨੇ ਸੀ ਪੱਗ ਨਹੀਂ ਸੀ ਬੰਨ੍ਹਦਾ ਹੁੰਦਾ ਕੋਈ ਵੀ। ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਮੈਂ ਸਾਰੇ ਨੌਜਵਾਨਾਂ ਦੇ ਪੱਗ ਸਜਾਈ, ਅੱਜ ਬਹੁਤ ਖੁਸ਼ੀ ਮਿਲੀ ਇਹਨਾਂ ਦੇ ਪੱਗ ਬੰਨ੍ਹ ਕੇ। ਮੈਂ ਮੁੰਡਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਮਹਾਰਾਜ ਦੀ ਸ਼ਹਾਦਤ ਨਾਲ ਜੁੜੋ। ਦੇਖੋ ਸਾਹਿਬਜ਼ਾਦਿਆਂ ਨੇ ਆਪਣੇ ਲਈ ਕੀ ਕੁਛ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬੰਸ ਵਾਰਤਾ ਆਪਣੇ ਲਈ, ਤੇ ਉਹਨਾਂ ਦੀ ਉਸ ਸ਼ਹਾਦਤ ਦੇ ਨੂੰ ਆਪਾਂ ਇਹੀ ਕਰ ਸਕਦੇ ਹਾਂ ਕਿ ਆਪਾਂ ਉਹਨਾਂ ਦੇ ਨਸ਼ਿਆਂ ਤੋਂ ਮੁਕਤ ਇੱਕ ਪੰਜਾਬ ਨੂੰ ਉਹੋ ਜਿਹਾ ਸਰਦਾਰ ਹਰੀ ਸਿੰਘ ਨਲੂਏ ਵਰਗਾ ਪੰਜਾਬ ਦਈਏ ਕਿ ਹਾਂ ਲੋਕ ਸਾਡੀਆਂ ਪੰਜਾਬ ਦੀਆਂ ਬਹੁਤ ਦੂਰ ਦੂਰ ਤੱਕ ਗੱਲਾਂ ਕਰਨ।
ਇਹ ਪੱਗ ਬੰਨਣ ਦਾ ਤੁਹਾਡੀ ਸੋਚ ਕਿਵੇਂ ਆਈ?
ਇਹ ਪੱਗ ਬੰਨ੍ਹਣ ਦੀ ਸੋਚ ਇੱਦਾਂ ਸੀ ਜੀ, ਦੇਖੋ ਮਹਾਰਾਜ ਨੇ ਸਾਡੇ ਲਈ ਸਿੱਖੀ ਲਈ ਸਾਰਾ ਕੁਝ ਸਰਬੰਸ ਵਾਰਤਾ। ਅਸੀਂ ਦੇਖੋ ਉਹਨਾਂ ਦੀ ਨਿਸ਼ਾਨੀ ਆਪਣੇ ਕੋਲੇ ਇੱਕ ਸਿੱਖੀ ਇਹੀ ਰੱਖ ਸਕਦੇ ਹਾਂ ਜੀ, ਇਸ ਤੋਂ ਇਲਾਵਾ ਅਸੀਂ ਕੁਝ ਹੋਰ ਨਹੀਂ ਕਰ ਸਕਦੇ ਜੀ। ਸਤਿ ਸ੍ਰੀ ਅਕਾਲ ਜੀ ਕੀ ਫਤਿਹ ਜੀ। ਬੇਨਤੀ ਇੱਦਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਤੁਰਦੇ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਨਗਰ ਕੀਰਤਨ ਮਹਿਤੀਆਣਾ ਸਾਹਿਬ ਦੇ ਬਾਬਾ ਜੀ ਉਹਨਾਂ ਵੱਲੋਂ ਚਲਾਇਆ ਗਿਆ ਸੀ, ਉਹਨਾਂ ਦੇ ਪੋਤਰੇ ਜੀ ਨਗਰ ਕੀਰਤਨ ਲੈ ਕੇ ਆ ਰਹੇ ਨੇ ਜੀ ਨਾਲ। ਤੇ ਹਾਂਜੀ, ਤੇ ਉਹਨਾਂ ਦੇ ਨਗਰ ਕੀਰਤਨ ਦਾ ਅਸੀਂ ਸਵਾਗਤ ਕਰਦੇ ਹਾਂ ਜੀ। ਤੇ ਉਹਨਾਂ ਦੇ ਸੰਬੰਧ ਦੇ ਵਿੱਚ ਹੀ ਅਸੀਂ ਨੌਜਵਾਨ ਸੁਸਾਇਟੀ ਨਰਸ਼ੌਤ ਵੈਲਫੇਅਰ ਸੁਸਾਇਟੀ ਸਾਡੀ ਜੀ, ਤੇ ਅਸੀਂ ਸਾਡੇ ਵੱਲੋਂ ਮਨਚੂਰੀਅਨ ਦਾ ਲੰਗਰ ਲਗਾਇਆ ਗਿਆ ਜੀ। ਤੇ ਸੁਬਾਹ ਅਸੀਂ ਬ੍ਰੇਕਫਾਸਟ ਕਰਾਇਆ ਸੀਗਾ ਸੰਗਤ ਨੂੰ ਜੀ, ਤੇ ਹੁਣ ਅਸੀਂ ਮਨਚੂਰੀਅਨ ਦਾ ਲੰਗਰ ਲਗਾਇਆ ਗਿਆ ਜੀ ਸਾਡੇ ਵੱਲੋਂ।
ਇਹ ਕਿੰਨੇ ਸਮੇਂ ਤੋਂ ਲਗਾ ਰਹੇ ਹੋ?
ਇਹਨੂੰ ਜੀ ਬਹੁਤ ਸਮਾਂ ਹੋ ਗਿਆ ਜੀ ਮਹਾਰਾਜ ਦੀ ਕਿਰਪਾ ਨਾਲ, ਤੇ ਅੱਗੇ ਥੋੜ੍ਹਾ ਬਹੁਤਾ ਪ੍ਰਬੰਧ ਘੱਟ ਹੁੰਦਾ ਸੀਗਾ ਜੀ, ਚਲੋ ਸੰਗਤ ਘੱਟ ਜੁੜੀ ਹੋਣ ਕਰਕੇ ਹੁਣ ਮਹਾਰਾਜ ਦੀ ਕਿਰਪਾ ਨਾਲ ਇਹ ਸੰਗਤ ਸਾਡੀ ਵੈਲਫੇਅਰ ਸੁਸਾਇਟੀ ਬਣੀ ਆ ਜੀ, ਤੇ ਸੁਸਾਇਟੀ ਦੇ ਸਹਿਯੋਗ ਦੇ ਨਾਲ ਹੁਣ ਜੀ ਇਹਨੂੰ ਪੰਜ ਸਾਲ ਹੋ ਗਏ ਜੀ ਚੱਲਦੇ ਨੂੰ, ਬਹੁਤ ਵਧੀਆ ਇਕੱਠ ਦੇ ਵਿੱਚ ਚੱਲ ਰਿਹਾ ਜੀ ਨਗਰ ਕੀਰਤਨ।
ਹਰ ਸਾਲ ਹੀ ਤੁਹਾਡਾ ਲੰਗਰ ਇਸ- ਇਸੇ ਪੜਾਅ ਤੇ ਹੁੰਦਾ ਜਾਂ?
ਹਾਂ। ਹਾਂ, ਨਹੀਂ ਨਹੀਂ, ਹਾਂਜੀ, ਇਸੇ ਪੜਾਅ ਤੇ ਹੁੰਦਾ ਜੀ, ਸਾਡਾ ਹਰ ਸਾਲ ਪੜਾਅ ਤੇ ਇਹੀ ਹੁੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਅੱਜ ਲਗਾਏ ਗਏ ਨੇ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੇ ਸੰਬੰਧ ਵਿੱਚ ਇਹ ਲੰਗਰ ਲਗਾਏ ਗਏ ਨੇ। ਜੋ ਸੰਗਤਾਂ ਅਨੰਦਪੁਰ ਸਾਹਿਬ ਤੋਂ ਚੱਲੀਆਂ ਮਹਿਤੀਆਣਾ ਸਾਹਿਬ ਦੇ ਨਗਰ ਕੀਰਤਨ ਨਾਲ, ਉਹਨਾਂ ਦੀ ਸੇਵਾ ਵਿੱਚ ਨਰਸ਼ੌਤ ਕਲੱਬ ਰਾਏਕੋਟ ਵੱਲੋਂ ਮਨਚੂਰੀਅਨ ਦਾ ਲੰਗਰ ਤੇ ਚਾਹ ਬ੍ਰੈਡ ਦਾ ਲੰਗਰ ਉਹਨਾਂ ਸੰਗਤਾਂ ਵਾਸਤੇ ਲਗਾਇਆ ਗਿਆ ਹੈ। ਸੰਗਤਾਂ ਇਸ ਨੂੰ ਛਕਣ। ਇਹ ਨਰਸ਼ੌਤ ਕਲੱਬ ਵੈਲਫੇਅਰ ਸੁਸਾਇਟੀ ਰਾਏਕੋਟ ਵੱਲੋਂ ਲੰਗਰ ਲਗਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕੀ ਫਤਿਹ। ਇਹ ਜੀ ਲੰਗਰ ਸਾਡੇ ਅਨੰਦਪੁਰ ਸਾਹਿਬ ਤੋਂ ਜਿਹੜੇ ਨਗਰ ਕੀਰਤਨ ਆ ਰਹੇ ਨੇ, ਉਹਨਾਂ ਨੂੰ ਜੀ ਆਇਆਂ ਲਈ ਤੇ ਲੰਗਰ ਲਾਏ ਗਏ ਨੇ ਸੰਗਤਾਂ ਲਈ।
ਤੇ ਆਹ ਸੰਗਤਾਂ ਛਕਣਗੀਆਂ ਤੇ ਵਾਹਿਗੁਰੂ ਦਾ ਨਾਮ ਜਪਣਗੀਆਂ। ਨਰਸ਼ੌਤ ਕਲੱਬ ਵੈਲਫੇਅਰ ਵੱਲੋਂ ਇਹ ਜਗਰਾਉਂ ਰੋਡ ਵੱਲੋਂ ਲਾਇਆ ਗਿਆ ਨਗਰ ਕੀਰਤਨ। ਇਹ ਸਾਰੇ ਨੌਜਵਾਨਾਂ ਦਾ ਹੀ ਉਪਰਾਲਾ ਜੀ, ਇਹ ਸਾਰੇ ਨੌਜਵਾਨਾਂ ਨੇ ਕੰਮ ਕੀਤਾ ਵਾ, ਜੋਸ਼ ਆਵਾਜ਼ ਨਾਲ ਵਧੀਆ ਕੰਮ ਕੀਤਾ ਜੀ, ਬਹੁਤ ਵਧੀਆ ਇਹ ਲੰਗਰ ਲਾਏ ਗਏ ਨੇ।
ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਆਖਿਆ, ਆ ਪੁੱਤਰ, ਮੈਨੂੰ ਤੁਹਾਡੇ ਕੋਲੋਂ ਇਹੋ ਹੀ ਲੋੜ ਸੀ, ਮੈਨੂੰ ਵੀ ਤੁਹਾਡੇ ਕੋਲੋਂ ਇਹੋ ਹੀ ਚਾਅ ਸੀ ਕਿ ਮੇਰੇ ਪੁੱਤਰ ਸਿੰਘਾਂ ਸ਼ਹੀਦਾਂ ਵਾਂਗ ਸ਼ਹੀਦਾਂ ਦੇ ਰੁਤਬੇ ਪ੍ਰਾਪਤ ਕਰਨ, ਮੇਰੇ ਪੁੱਤਰਾਂ ਦਾ ਵੀ ਨਾਂ ਸ਼ਹੀਦਾਂ ਦੀ ਫਰਦ ਵਿੱਚ ਲਿਖਿਆ ਜਾਵੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ, ਕਹਿੰਦੇ ਮੇਰੇ ਪੁੱਤਰਾ, ਜੇ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਗੁਰੂ ਜੀ ਦੇ ਚਰਨਾਂ ਵਿੱਚ ਭੈਣ ਹਰਜੀਤ ਕੌਰ, ਉਹਨੇ ਪਿਛਲੇ ਸਾਲ ਅਰਦਾਸ ਬੇਨਤੀ ਕਰੀ ਪੱਕੇ ਹੋਣ ਵਾਸਤੇ, ਗੁਰੂ ਜੀ ਨੇ ਸੇਵਾ ਮਨਜ਼ੂਰ ਕਰੀ ਤੇ ਹਰ ਹਰਜੀਤ ਕੌਰ ਉਹਨੂੰ ਪੱਕਿਆਂ ਕਰ ਦਿੱਤਾ। ਗੁਰੂ ਜੀ ਦੇ ਸ਼ੁਕਰਾਨੇ ਵਜੋਂ ਗਿਆਰਾਂ ਸੌ ਰੁਪਈਆ ਵੀ ਗੁਰੂ ਸੇਵਾ ਵਿੱਚ ਹਾਜ਼ਰ ਕੀਤਾ। ਸਤਿਗੁਰੂ ਕਿਰਪਾ ਕਰਨ, ਕੀਤੀ ਹੋਈ ਸੇਵਾ ਪ੍ਰਵਾਨ ਕਰਨ, ਅੱਗੇ ਤੋਂ ਵੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਇੱਥੇ ਗੁਰਸਿੱਖਾਂ ਨੇ ਸੰਗਤ ਵਾਸਤੇ ਪਦਾਰਥ ਬਣਾਇਆ ਤੇ ਸਾਰੀ ਸੰਗਤ ਨੂੰ ਛਕਾ ਰਹੇ ਆ। ਬਹੁਤ ਬਹੁਤ ਧੰਨਵਾਦ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਸ ਮਹਾਨ ਨਗਰ ਕੀਰਤਨ ਵਿੱਚ ਛੱਬੀ ਸਾਲ ਹੋ ਗਏ ਅਨੰਦਪੁਰ ਸਾਹਿਬ ਤੋਂ ਆਉਂਦਿਆਂ। ਗੁਰੂ ਜੀ ਦਾ ਇਹ ਮਹਾਨ ਨਗਰ ਕੀਰਤਨ ਆਪ ਗੁਰੂ ਸੰਗਤਾਂ ਦੇ ਸਹਿਯੋਗ ਨਾਲ
ਤੁਹਾਡੀ ਗੱਲ ਕਰਾਵਾਂ ਭਾਈ ਨਾਲ? ਹੈਂ?
ਤਿਲ ਫੁੱਲ ਦਿੱਤੀ ਮਾਇਆ ਨਾਲ ਹੀ ਚੱਲਦਾ। ਬਹੁਤ ਸੰਗਤ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜੋ ਪਦਾਰਥ ਵਰਤਾ ਰਹੇ ਆ, ਆਓ ਛਕੋ ਅਤੇ ਉਹਨਾਂ ਚਿਰ ਬਾਬਾ ਜੀ ਗੁਰਦੇਵ ਸਿੰਘ ਕੋਲੋਂ ਇੱਕ ਸ਼ਬਦ ਸਰਵਣ ਕਰੋ। ਉਸ ਤੋਂ ਬਾਅਦ ਇੱਥੋਂ ਹੀ ਇਤਿਹਾਸ ਆਪਾਂ ਲੜੀਵਾਰ ਤੁਹਾਡੇ ਚਰਨਾਂ ਵਿੱਚ ਸੁਣਾਉਂਦੇ ਜਾਵਾਂਗੇ।